10 ਜੂਨ 2025 ਦੇ ਸਵੇਰ ਤਕਰੀਬਨ 5:33 ਮਿੰਟ ਤੇ ਇੱਕ ਮੁੰਡਾ ਬਰਨਾਲਾ ਬਠਿੰਡਾ ਰੋਡ ਤੇ ਸਥਿਤ ਆਦੇਸ਼ ਹਸਪਤਾਲ ਦੀ ਕਾਰ ਪਾਰਕਿੰਗ ਦੇ ਵਿੱਚ ਇੱਕ ਕਾਰ ਖੜ੍ਹੀ ਕਰਦਾ ਹੈ ਤੇ ਉਸ ਤੋਂ 2.5 ਮਿੰਟ ਬਾਅਦ ਉਹ ਇਸ ਪਾਰਕਿੰਗ ਦੇ ਵਿੱਚੋਂ ਨਿਕਲ ਜਾਂਦਾ ਹੈ। ਹੁਣ 10 ਜੂਨ ਲੰਘਦੀ ਹੈ, 11 ਜੂਨ ਆ ਜਾਂਦੀ ਹੈ। 11 ਜੂਨ ਦੇ ਤਕਰੀਬਨ 7, 7:30 ਵਜੇ ਇਸ ਕਾਰ ਪਾਰਕਿੰਗ ਦੇ ਵਿੱਚੋਂ ਬੜੀ ਜ਼ਿਆਦਾ ਬਦਬੂ ਆਉਣ ਲੱਗਦੀ ਹੈ। ਤਾਂ ਹੁਣ ਦੇਖਿਆ ਜਾਂਦਾ ਕਿ ਆਖਰ ਇੰਨਾ ਜ਼ਿਆਦਾ ਮੁਸ਼ਕ ਕਿੱਥੋਂ ਆ ਰਿਹਾ ਹੈ। ਤਾਂ ਪਤਾ ਲੱਗਦਾ ਹੈ ਕਿ ਜੋ ਮੁੰਡਾ ਕਾਰ ਖੜ੍ਹੀ ਕਰਕੇ ਗਿਆ ਸੀ, ਜਿਸ ਦਾ ਨੰਬਰ PB 10 FW 9179 ਸੀ, ਇਹ ਤਾਂ ਬਦਬੂ ਉਸ ਵਿੱਚੋਂ ਆ ਰਹੀ ਹੈ। ਹੁਣ ਸਹਾਰਾ ਜਨ ਸੇਵਾ ਟੀਮ ਨੂੰ ਕਾਲ ਕੀਤੀ ਜਾਂਦੀ ਹੈ, ਸੰਸਥਾ ਦੇ ਮੁੰਡਿਆਂ ਨੂੰ ਬੁਲਾਇਆ ਜਾਂਦਾ ਕਿ ਤੁਸੀਂ ਆਓ। ਉਹ ਆਉਂਦੇ ਨੇ, ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ ਤੇ ਹੁਣ ਮੌਕੇ ਤੇ ਆ ਕੇ ਜਦੋਂ ਇਸ ਗੱਡੀ ਦੀ ਤਾਕੀ ਖੋਲ੍ਹੀ ਜਾਂਦੀ ਹੈ ਤਾਂ ਸਭ ਹੈਰਾਨ ਹੋ ਜਾਂਦੇ ਆ, ਕਿਉਂਕਿ ਇਸ ਗੱਡੀ ਦੀ ਪਿਛਲੀ ਸੀਟ ਦੇ ਉੱਤੇ ਇੱਕ ਔਰਤ ਦੀ ਲਾਸ਼ ਪਈ ਸੀ। ਤੇ ਹੁਣ ਤਫਤੀਸ਼ ਕੀਤੀ ਜਾਂਦੀ ਹੈ। ਤਫਤੀਸ਼ ਦੇ ਵਿੱਚ ਪਤਾ ਲੱਗਦਾ ਹੈ ਕਿ ਜੋ ਇਹ ਲਾਸ਼ ਹੈ, ਇਹ ਤਾਂ ਇੱਕ instagram ਇਨਫਲੂਐਂਸਰ ਕੁੜੀ ਹੈ, Kamal Kaur Bhabhi, ਜਿਸ ਦਾ ਪਿੱਛਾ ਯੂਪੀ ਦਾ ਹੈ, ਜਿਸ ਦਾ ਨਾਂ ਕੰਚਨ ਤਿਵਾਰੀ ਸੀ। ਇਹ instagram ਉੱਤੇ ਬੜੀ ਜ਼ਿਆਦਾ ਫੇਮਸ ਸੀ। ਇਸ ਦੇ ਤਕਰੀਬਨ 3.75 ਲੱਖ ਫਾਲੋਅਰ ਸੀ। ਫੇਸਬੁੱਕ, YouTube ਤੇ ਵੀ ਇਸ ਦੇ ਫਾਲੋਅਰਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। 1 ਮਿਲੀਅਨ ਤੋਂ ਉੱਤੇ ਇਸ ਦੇ ਫਾਲੋਅਰ ਸਨ ਤੇ ਇਹ ਵਿਵਾਦਾਂ ਦੇ ਵਿੱਚ ਰਹਿੰਦੀ ਸੀ। ਇਸ ਵੱਲੋਂ ਅਸ਼ਲੀਲ ਵੀਡੀਓ ਪਾਈਆਂ ਜਾਂਦੀਆਂ ਸੀ। ਕਈ ਵੀਡੀਓ, ਕਈ ਰੀਲਾਂ ਐਦਾਂ ਦੀਆਂ ਹੁੰਦੀਆਂ ਸੀ ਜੋ ਕਿ ਦੇਖਣ ਯੋਗ ਨਹੀਂ ਹੁੰਦੀਆਂ ਸੀ, ਜਿਸ ਵਿੱਚ ਇਹ ਅਸ਼ਲੀਲ ਭਾਸ਼ਾ ਦਾ ਇਸਤੇਮਾਲ ਕਰਦੀ ਸੀ। ਹੁਣ ਪੁਲਿਸ ਤਫਤੀਸ਼ ਕਰਦੀ ਹੈ ਕਿ ਆਖਰ ਇੱਥੇ ਜੋ ਬੰਦਾ ਲਾਸ਼ ਛੱਡ ਕੇ ਗਿਆ ਉਹ ਕੌਣ ਹੈ, ਇਸ ਦਾ ਕਤਲ ਕੀਤਾ ਗਿਆ, ਕਿਉਂ ਕੀਤਾ ਗਿਆ, ਕਤਲ ਕੀਤਾ ਗਿਆ ਜਾਂ ਇਸ ਦੀ ਮੌਤ ਹੋਈ ਹੈ। ਕਈ ਸਵਾਲ ਪੁਲਿਸ ਦੇ ਸਾਹਮਣੇ ਸੀ ਤੇ ਫਿਰ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤੇ ਜੋ ਨਿਕਲ ਕੇ ਸਾਹਮਣੇ ਆਉਂਦਾ ਉਹ ਬੜਾ ਹੀ ਹੈਰਾਨ ਕਰ ਦੇਣ ਵਾਲਾ ਸੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। 11 ਜੂਨ 2025 ਨੂੰ ਰਾਤ ਨੂੰ ਜਦੋਂ ਪਤਾ ਲੱਗਦਾ ਹੈ ਕਿ ਜੋ Kamal Kaur Bhabhi ਹੈ ਉਸ ਦੀ ਹੱਤਿਆ ਹੋ ਗਈ ਹੈ, ਉਸ ਦਾ ਮਰਡਰ ਹੋ ਗਿਆ, ਤਾਂ ਇਹਨਾਂ ਦੇ ਪਰਿਵਾਰ ਵਾਲਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ। ਪਰਿਵਾਰ ਵਾਲੇ ਮੌਕੇ ਤੇ ਆਉਂਦੇ ਨੇ ਤੇ ਹੁਣ ਜੋ ਇਹ Kamal Kaur Bhabhi ਦੀ ਲਾਸ਼ ਸੀ ਇਹ ਸੜ ਚੁੱਕੀ ਸੀ, ਇਹ ਲੁਧਿਆਣਾ ਲਿਜਾਣ ਦੇ ਲਾਇਕ ਨਹੀਂ ਰਹੀ ਸੀ। ਤਾਂ ਇਹਨਾਂ ਨੇ ਇੱਥੇ ਹੀ ਬਠਿੰਡਾ ਦੇ ਦਾਣਾ ਮੰਡੀ ਦੇ ਕੋਲ ਇੱਕ ਰਾਮਬਾਗ ਦੇ ਵਿੱਚ ਇਸ ਦਾ ਸੰਸਕਾਰ ਕਰ ਦਿੱਤਾ। ਇਸ ਦੇ ਸੰਸਕਾਰ ਵਿੱਚ ਕਮਲ ਕੌਰ ਦੀ ਭੈਣ ਅਤੇ ਉਸ ਦੀ ਮਾਂ, ਜਿਸ ਦਾ ਨਾਂ ਗਿਰਜਾ ਦੇਵੀ ਸੀ, ਉਹ ਆਏ ਤੇ ਹੋਰ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਆਏ। ਇਹ ਪਰਿਵਾਰ ਮੀਡੀਆ ਦੇ ਸਾਹਮਣੇ ਆਉਣੋਂ ਡਰਦਾ ਸੀ। ਇਸ ਨੇ ਕਿਹਾ ਕਿ ਅਸੀਂ ਆਪਣੀ ਬਦਨਾਮੀ ਤੋਂ ਡਰਦੇ ਹਾਂ ਤੇ ਸਾਨੂੰ ਇਹ ਲੱਗਦਾ ਕਿ ਸਾਡੀ ਜਾਨ ਨੂੰ ਵੀ ਖਤਰਾ, ਇਸ ਕਰਕੇ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ। ਇੱਧਰ ਪੁਲਿਸ ਤਫਤੀਸ਼ ਕਰ ਰਹੀ ਸੀ ਕਿ ਆਖਰ ਜੋ ਇਹ Kamal Kaur Bhabhi ਹੈ, ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ। ਹੁਣ ਪੁਲਿਸ ਆਪਦੀ ਇਨਵੈਸਟੀਗੇਸ਼ਨ ਕਰਦੀ ਹੈ। ਗਿਰਜਾ ਦੇਵੀ ਦੱਸਦੀ ਹੈ ਕਿ ਮੇਰੇ ਘਰ 9 ਜੂਨ ਤੋਂ ਕੁਝ ਦਿਨ ਪਹਿਲਾਂ ਇੱਕ ਮੁੰਡਾ ਆਇਆ ਜਿਸ ਦਾ ਨਾਂ ਅੰਮ੍ਰਿਤਪਾਲ ਸੀ, ਜੋ ਕਹਿ ਰਿਹਾ ਸੀ ਕਿ ਮੇਰਾ ਨਾਂ ਅੰਮ੍ਰਿਤਪਾਲ ਹੈ। ਕਮਲ ਕੌਰ ਘਰ ਨਹੀਂ ਸੀ ਤੇ ਉਸ ਨੇ ਕਿਹਾ ਕਿ ਅਸੀਂ ਉਸ ਤੋਂ ਪ੍ਰਮੋਸ਼ਨ ਕਰਵਾਉਣੀ ਹੈ। ਹੁਣ ਦੂਸਰੇ ਦਿਨ ਫੇਰ ਉਹ ਮੁੰਡਾ ਆਉਂਦਾ ਹੈ, ਕਮਲ ਕੌਰ ਘਰ ਹੁੰਦੀ ਹੈ, ਤਾਂ ਉਹ ਕਹਿੰਦਾ ਕਿ ਅਸੀਂ ਤੁਹਾਡੇ ਕੋਲੋਂ ਪ੍ਰਮੋਸ਼ਨ ਕਰਵਾਉਣਾ ਚਾਹੁੰਦੇ ਹਾਂ ਬਠਿੰਡੇ ਦੇ ਵਿੱਚ। ਤਾਂ ਜੋ ਕਮਲ ਕੌਰ ਹੁੰਦੀ ਹੈ, ਇਹ ਕਹਿੰਦੀ ਹੈ ਕਿ ਠੀਕ ਹੈ, ਮੈਂ ਤੁਹਾਡੇ ਲਈ ਪ੍ਰਮੋਸ਼ਨ ਕਰਾਂਗੀ। ਹੁਣ ਦਿਨ ਰੱਖਿਆ ਜਾਂਦਾ ਹੈ 9 ਜੂਨ ਦਾ, 9 ਜੂਨ 2025 ਦਾ। 9 ਜੂਨ 2025 ਨੂੰ ਕਮਲ ਕੌਰ ਨੂੰ ਦੋ ਮੁੰਡੇ, ਜਸਪ੍ਰੀਤ ਸਿੰਘ ਜੋ ਕਿ ਪਿੰਡ ਮਹਿਰੋਂ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਅਤੇ ਨਿਮਰਤਜੀਤ ਸਿੰਘ ਜੋ ਕਿ ਹਰੀਕੇ ਪੱਤਣ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ, ਇਹ ਦੋਨੋਂ ਇਸ ਦੇ ਨਾਲ ਜਾਂਦੇ ਆ, ਬਠਿੰਡੇ ਆਉਂਦੇ ਨੇ। ਬਠਿੰਡੇ ਆ ਕੇ ਇਸ ਨੂੰ ਕਹਿੰਦੇ ਨੇ ਕਿ ਆਪਾਂ ਪ੍ਰਮੋਸ਼ਨ ਕਰਨੀ ਹੈ, ਪਰ ਇਸ ਦੀ ਗੱਡੀ ਠੀਕ ਕਰਾਉਣ ਦੇ ਬਹਾਨੇ ਇਹ ਇਸ ਨੂੰ ਇੱਕ ਗੈਰੇਜ ਦੇ ਵਿੱਚ ਲੈ ਜਾਂਦੇ ਨੇ। ਇੱਧਰ ਜੋ ਕਮਲ ਕੌਰ ਦੀ ਮਾਂ ਹੁੰਦੀ ਹੈ, ਕਾਂਚਨ ਕੁਮਾਰੀ ਦੀ ਮਾਂ ਹੁੰਦੀ ਹੈ ਗਿਰਜਾ ਦੇਵੀ, ਉਹ ਇਸ ਨਾਲ ਸੰਪਰਕ ਸਾਧਣਾ ਚਾਹੁੰਦੀ ਹੈ, ਪਰ ਜਦੋਂ ਰਾਤ ਦੇ 11 ਵੱਜ ਜਾਂਦੇ ਆ, 11 ਵਜੇ ਤੋਂ ਬਾਅਦ ਮਾਂ ਦਾ ਆਪਣੀ ਧੀ ਦੇ ਨਾਲ ਸੰਪਰਕ ਟੁੱਟ ਜਾਂਦਾ ਹੈ, ਜਾਣੀ ਉਸ ਦਾ ਫੋਨ ਬੰਦ ਆਉਣ ਲੱਗ ਜਾਂਦਾ ਹੈ। ਇੱਧਰ ਹੁਣ ਇਹ ਇਸ ਨੂੰ ਇੱਕ ਗੈਰੇਜ ਦੇ ਵਿੱਚ ਲਿਜਾਂਦੇ ਨੇ ਗੱਡੀ ਠੀਕ ਕਰਨ ਦੇ ਬਹਾਨੇ, ਪਰ ਇਹਨਾਂ ਦੀ ਪਲਾਨਿੰਗ ਕੁਝ ਹੋਰ ਸੀ। ਉਸ ਤੋਂ ਬਾਅਦ ਫਿਰ ਇਹ ਪਲਾਨਿੰਗ ਦੇ ਤਹਿਤ ਇਸ ਨੂੰ ਇਸ ਦੀ ਗੱਡੀ ਦੇ ਵਿੱਚ ਹੀ ਭੁੱਚੋ ਦੇ ਕੋਲ ਇੱਕ ਸੁੰਨੀ ਜਗ੍ਹਾ ਤੇ ਲਿਜਾਂਦੇ ਨੇ। ਉੱਥੇ ਲਿਜਾ ਕੇ ਪਰਨੇ ਦੇ ਨਾਲ ਇਸ ਦਾ ਗਲ ਘੁੱਟ ਦਿੱਤਾ ਜਾਂਦਾ ਹੈ। ਗਲ ਘੁੱਟਣ ਤੋਂ ਬਾਅਦ ਹੁਣ ਇਹਨਾਂ ਦੇ ਅੱਗੇ ਇਹ ਸਵਾਲ ਸੀ ਕਿ ਆਖਰ ਹੁਣ ਇਸ ਦੀ ਲਾਸ਼ ਦਾ ਤੇ ਗੱਡੀ ਦਾ ਕੀ ਕੀਤਾ ਜਾਵੇ। ਜੇ ਸੜਕ ਤੇ ਖੜ੍ਹੀ ਕਰਾਂਗੇ ਤਾਂ ਕਿਸੇ ਨੂੰ ਨਾਲ ਦੀ ਨਾਲ ਸ਼ੱਕ ਹੋ ਜਾਵੇਗਾ। ਇਸ ਕਰਕੇ ਇਹਨਾਂ ਨੇ ਸੋਚਿਆ ਕਿ ਆਦੇਸ਼ ਹਸਪਤਾਲ ਦੀ ਕਾਰ ਪਾਰਕਿੰਗ ਦੇ ਵਿੱਚ ਕਾਰ ਲਗਾ ਦੇਵਾਂਗੇ ਅਤੇ ਕਿਸੇ ਨੂੰ ਛੇਤੀ ਛੇਤੀ ਪਤਾ ਨਹੀਂ ਲੱਗੇਗਾ। ਤੇ ਫਿਰ ਇਹ 10 ਜੂਨ 2025 ਦੀ ਸਵੇਰ 5:30 ਵਜੇ ਦੇ ਕਰੀਬ ਇਸ ਕਾਰ ਨੂੰ ਆਦੇਸ਼ ਹਸਪਤਾਲ ਦੀ ਕਾਰ ਪਾਰਕਿੰਗ ਦੇ ਵਿੱਚ ਲਗਾ ਦਿੰਦੇ ਨੇ ਤੇ ਇੱਥੋਂ ਚਲੇ ਜਾਂਦੇ ਨੇ। ਹੁਣ ਜੋ ਪੁਲਿਸ ਸੀ, ਉਹ ਇਸ ਕੇਸ ਦੀ ਬੜੀ ਮੁਸਤੈਦੀ ਦੇ ਨਾਲ ਤਫਤੀਸ਼ ਕਰ ਰਹੀ ਸੀ ਤੇ ਪੁਲਿਸ CCTV ਕੈਮਰਿਆਂ ਦੇ ਆਧਾਰ ਤੇ ਇਹ ਸਾਰੇ ਕੇਸ ਨੂੰ ਹੱਲ ਕਰਦੀ ਹੈ ਤੇ ਤਕਰੀਬਨ ਰਾਤ ਦੇ 1 ਵਜੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਜਸਪ੍ਰੀਤ ਸਿੰਘ ਅਤੇ ਨਿਰਮਤਜੀਤ ਸਿੰਘ ਨੂੰ। ਤੇ ਇਹਨਾਂ ਦਾ ਜੋ ਦੂਸਰਾ ਸਾਥੀ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਜਦੋਂ ਹੁਣ ਇਹਨਾਂ ਤੋਂ ਪੁੱਛਿਆ ਜਾਂਦਾ ਕਿ ਆਖਰ ਤੁਸੀਂ ਇਸ ਕੁੜੀ ਦਾ ਕਤਲ ਕਿਉਂ ਕੀਤਾ, ਤਾਂ ਇਹਨਾਂ ਨੇ ਦੱਸਿਆ ਕਿ ਇਹ ਯੂਪੀ ਦੀ ਰਹਿਣ ਵਾਲੀ ਸੀ, ਇਸ ਨੇ ਆਪਣਾ ਨਾਂ Kamal Kaur Bhabhi ਰੱਖਿਆ ਹੋਇਆ ਸੀ ਤੇ ਇਹ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਵੀਡੀਓ ਪਾਉਂਦੀ ਸੀ, ਅਸ਼ਲੀਲ ਗੱਲਾਂ ਕਰਦੀ ਸੀ, ਅਸ਼ਲੀਲ ਰੀਲਾਂ ਪਾਉਂਦੀ ਸੀ, ਜਿਸ ਦੇ ਕਾਰਨ ਜੋ ਯੂਥ ਸੀ ਉਹ ਵਿਗੜ ਰਿਹਾ ਸੀ। ਅਸੀਂ ਇਸ ਨੂੰ ਪਹਿਲਾਂ ਵੀ ਕਿਹਾ ਸੀ ਕਿ ਤੂੰ ਇਹ ਸਭ ਬੰਦ ਕਰ ਦੇ, ਪਰ ਇਸ ਨੇ ਸਾਡੀ ਨਹੀਂ ਮੰਨੀ। ਇਸ ਕਰਕੇ ਅਸੀਂ ਇਸ ਨੂੰ ਸਬਕ ਸਿਖਾਉਣ ਦੇ ਮਾਰਿਆਂ ਨੇ ਇਸ ਦਾ ਕਤਲ ਕੀਤਾ ਹੈ। ਹੁਣ ਪੁਲਿਸ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਦੀ ਹੈ ਤੇ ਇਹਨਾਂ ਦਾ ਰਿਮਾਂਡ ਲੈਂਦੀ ਹੈ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਪੁਲਿਸ ਤਲਾਸ਼ ਕਰ ਰਹੀ, ਕਿਉਂਕਿ ਉਹ ਅਜੇ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ instagram influencer ਕੁੜੀ ਜੋ ਕਿ ਜਿਸ ਦੀ ਸ਼ਬਦਾਵਲੀ ਬੜੀ ਭੱਦੀ ਸੀ, ਉਹ ਸਸਤੇ ਫੇਮ ਦੇ ਪਿੱਛੇ ਪਈ ਹੋਈ ਸੀ। ਗਾਲਾਂ ਕੱਢਣੀਆਂ, ਅਸ਼ਲੀਲ ਰੀਲਾਂ ਪਾਉਣੀਆਂ, ਐਦਾਂ ਦਾ ਕੁਝ ਉਹ ਸੋਸ਼ਲ ਮੀਡੀਆ ਤੇ ਕਰ ਰਹੀ ਸੀ, ਜਿਸ ਕਾਰਨ ਜੋ ਇਹ ਸਿੱਖ ਨੌਜਵਾਨ ਸੀ, ਇਹਨਾਂ ਨੇ ਉਸ ਨੂੰ ਕਿਹਾ ਕਿ ਤੂੰ ਐਦਾਂ ਨਾ ਕਰ, ਤੂੰ ਇਹ ਸਭ ਕੁਝ ਬੰਦ ਕਰ ਦੇ। ਤਾਂ ਉਸ ਨੇ ਕਿਹਾ ਕਿ ਮੈਂ ਬੰਦ ਕਰ ਦੇਵਾਂਗੀ, ਪਰ ਉਸ ਨੇ ਬੰਦ ਨਹੀਂ ਕੀਤਾ ਤੇ ਆਖਰ ਫਿਰ ਇਹਨਾਂ ਨੇ ਉਸ ਨੂੰ ਸਬਕ ਸਿਖਾਉਣ ਦੇ ਲਈ ਉਸ ਦਾ ਕਤਲ ਕਰ ਦਿੱਤਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ ਅਤੇ ਜੋ ਐਦਾਂ ਦੇ YouTube, Facebook, social media ਦੇ ਉੱਤੇ, instagram ਦੇ ਉੱਤੇ ਲੋਕ ਨੇ ਜੋ ਐਦਾਂ ਸਸਤਾ ਫੇਮ ਭਾਲਦੇ ਆ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਆ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।